ਲੈ ਵੀ ਮਿੱਤਰੋ, ਵੀਡੀਓ ਪੂਰੀ ਸੁਣ ਲਓ, ਨਹੀਂ ਤੇ ਪਿੱਛੋਂ ਕਰ ਦਿਓ ਸ਼ੇਅਰ ਇਹ, ਠੀਕ ਆ। ਗੱਲ ਸੁਣ ਲਓ ਹੁਣ ਧਿਆਨ ਨਾਲ। ਜਿਹੜਾ ਆਹ ਮੁੰਡਾ ਤੇ ਕੁੜੀ ਨਹਿਰ ਦੇ ਵਿੱਚੋਂ ਬਚਾਏ ਨੇ, ਖਾਨ ਭੈਣੀ ਵਾਲ ਦਾ ਡੈਡੀ ਤੇ ਖਾਨ ਦਾ ਭਰਾ ਕਰਮੀ ਖਾਨ, ਇਹ ਬਈ ਨਾਨਕਿਆਂ ਤੋਂ ਆਉਂਦੇ ਸੀ ਉੱਧਰੋਂ ਆਪਣੀ ਜਿਹੜੇ ਭੂਰੇ ਕੁੱਬੇ ਵਾਲੀ ਨਹਿਰ ਵੱਜਦੀ ਆ ਢੱਡਰੀਆਂ ਲਵੇ, ਇਹ ਗੱਡੀ ਲੈ ਕੇ ਮਰੂਤੀ 'ਚ ਇੱਕ ਕੁੜੀ ਤੇ ਇੱਕ ਮੁੰਡਾ ਨਹਿਰ ਦੇ ਵਿਚਾਲੇ ਡਿੱਗੇ ਖੜ੍ਹੇ ਸੀ। ਗੱਲ ਕਰ ਸ਼ੀਸ਼ਿਆਂ ਵਿੱਚ ਨਿਕਲ ਕੇ ਵਿਚਾਰੇ ਉੱਪਰ ਖੜ੍ਹ ਗਏ। ਪਹਿਲੀ ਗੱਲ ਤਾਂ ਮੇਰੀ ਇਹ ਆ ਭਾਈ ਵੀ ਜੇ ਤੁਹਾਡੇ ਮੁੰਡੇ ਕੁੜੀ ਕੋਈ ਚੰਡੀਗੜ੍ਹ ਜਾਂ ਮੋਹਾਲੀ ਜਾਂ ਬਰਨਾਲੇ ਜਾਂ ਲੌਂਗੋਵਾਲ, ਸੁਨਾਮ, ਸੰਗਰੂਰ ਕਿਤੇ ਵੀ ਕਿਤੇ ਪੜ੍ਹਦੇ ਨੇ ਤਾਂ ਆਪਦੇ ਜਵਾਕਾਂ ਦੀ ਗੌਰ ਰੱਖਿਆ ਕਰੋ, ਕਿੱਥੇ ਪੜ੍ਹਨ ਜਾਂਦੇ ਨੇ, ਕਿੱਥੇ ਖੜ੍ਹਦੇ ਨੇ, ਕਿੱਥੇ ਖਾਂਦੇ ਪੀਂਦੇ ਨੇ, ਜਵਾਕਾਂ ਦੀ ਗੌਰ ਕਰ ਲਿਆ ਕਰੋ। ਅੱਜ ਦੇਖ ਲਓ, ਜੇ ਇਹ ਰੱਬ ਕਰਕੇ ਨਾ ਆਉਂਦੇ ਖਾਨ ਭੈਣੀ ਵਾਲਾ ਡੈਡੀ ਅਤੇ ਕਰਮੀ ਖਾਨ ਅਤੇ ਖਾਨ ਦਾ ਭਰਾ, ਜੇ ਇਹ ਉੱਧਰੋਂ ਨਾ ਆਉਂਦੇ ਕਿਤੇ, ਇਹਨਾਂ ਨੇ ਬਈ ਵਿੱਚ ਹੀ ਮਰ ਜਾਣਾ ਸੀ, ਕਿਉਂ ਗੱਡੀ ਦੀ ਟੇਢੀ ਖੜ੍ਹੀ ਸੀ, ਉਹਦੇ ਉੱਪਰ ਖੜ੍ਹੇ ਸੀਗੇ। ਆਹ ਖਾਨ ਭੈੜੀ ਵਾਲੇ ਦਾ ਡੈਡੀ ਆ ਜਿਹਨੇ ਆਪਦਾ ਪਰਨਾ ਲਾਹ ਕੇ ਕੁੜੀ ਨੂੰ ਬਾਹਰੇ ਕੱਢਿਆ ਅਤੇ ਮੁੰਡੇ ਨੂੰ ਪਰਨਾ ਫੜਾ ਕੇ ਬਾਹਰੇ ਕੱਢਿਆ। ਪਹਿਲਾਂ ਬਾਈ ਕਰਮੀ ਖਾਨ ਕੁੜੀ ਨੂੰ ਕੱਢ ਕੇ ਲੈ ਕੇ ਆਇਆ, ਇਹਦੀ ਅੱਖ 'ਤੇ ਸੱਟ ਲੱਗੀ ਆ। ਇਹ ਮੈਂ ਤਾਂ ਕਰਕੇ ਵੀਡੀਓ ਬਈ ਨਹੀਂ ਦਿਖਾ ਸਕਦਾ, ਫੇਸ ਨਹੀਂ ਦਿਖਾ ਸਕਦੇ। ਅਤੇ ਪਹਿਲਾਂ ਤਾਂ ਇਹ ਦੇਖੀ ਗਏ ਵੀ ਬਰਨਾਲੇ ਤੋਂ ਆ, ਕਿਤੋਂ ਆ, ਕਿਤੋਂ, ਸੱਚ ਨਹੀਂ ਬਈ ਪਹਿਲਾਂ ਤਾਂ ਬੋਲਿਆ ਇਹਨਾਂ ਨੇ, ਕਿਉਂ ਘਰੋਂ ਡਰਦੇ ਸੀ ਵੀ ਕਿਤੇ ਪਤਾ ਨਾ ਲੱਗ ਜੇ। ਫੇਰ ਬਈ ਫੇਰ ਦੁਬਾਰੇ ਗਿਆ, ਉਹ ਮੁੰਡੇ ਨੂੰ ਲੈ ਕੇ ਆਇਆ। ਬਾਕੀ ਜਿਗਰਾ ਦੇਖੋ ਨਾ, ਨਹੀਂ ਪਾਣੀ 'ਚ ਕੋਈ ਨਹੀਂ ਵੜਦਾ। ਇਹ ਇਹਨੇ ਪਹਿਲਾਂ ਇਹ ਗੱਲ ਕਹੀ ਬਈ ਗਲ ਨਾ ਫੜਿਓ, ਤੁਹਾਨੂੰ ਮੈਂ ਬਚਾ ਲੂੰਗਾ। ਧੰਨਵਾਦ ਇਹ ਬਾਈ ਕਰਮੀ ਖਾਨ ਦਾ ਜਿਹਨੇ।